ਸੌਰੀ, ਸੌਰੀ ਗਾਇਸ, ਇਹਨਾਂ ਦੇ ਪੈਰ ਧੋ ਧੋ ਪੀਣੀ ਚਾਹੀਦੇ ਮੈਨੂੰ, ਕਿਉਂਕਿ ਮੋਤੀ ਦਾਨ ਕਿੰਨੇ ਮੈਂ ਕੀਤੇ ਸੀ? ਹਾਂ, ਮੋਤੀ ਦਾਨ ਮੈਂ ਕੀਤੇ ਸੀ। ਭਾਈ, ਤੁਹਾਡੀ ਜਿਹੜੀ ਬੋਤਲ ਹੈਗੀ ਬਹੁਤ ਸਵਾਦ ਸੀ। ਹਾਂਜੀ, ਬੜਾ ਮਜ਼ਾ ਆਇਆ ਪੀ ਕੇ। ਕੋਈ ਨਹੀਂ, ਨੈਕਸਟ ਟਾਈਮ ਤੁਹਾਡੇ ਕੋਲ ਫੇਰ ਆਵਾਂਗੇ। ਇੱਕ ਤੇ ਯਾਰ ਮੈਨੂੰ ਨਾ ਤੁਸੀਂ ਨਹੀਂ ਟਿਕਣ ਦਿੰਦੇ ਜੇ, ਤੁਸੀਂ ਬਾਰ-ਬਾਰ ਕੋਈ ਨਾ ਕੋਈ ਚੀਜ਼ ਲੈ ਕੇ ਆ ਜਾਂਦੇ ਜੇ। ਕਦੀ ਤੁਸੀਂ ਮੇਰਾ ਪੈਰ ਤੇ ਦਵਾਈ ਲਾਣੀ ਆ, ਕਦੀ ਮੈਨੂੰ ਆਈ ਡ੍ਰੌਪ ਪਾਣੇ ਆ। ਹੇ ਗੁੱਡ ਮਾਰਨਿੰਗ ਗਾਇਸ, ਕੀ ਹਾਲ ਚਾਲ ਜੇ? ਤੇ ਅੱਜ ਦਾ ਜਿਹੜਾ ਵਲੌਗ ਕਰਦੇ ਆਪਾਂ ਸ਼ੁਰੂ। ਤੇ ਅੱਜ ਉਹ ਫਾਈਨਲੀ ਉਹ ਘੜੀ ਆ ਗਈ ਹੋਈ ਆ ਕਿ ਜਿਹੜੇ ਸਾਡੇ ਘਰ ਦੇ ਹੈਗੇ ਆ, ਉਹ ਕਰ ਰਹੇ ਆ ਸਫਾਈਆਂ। ਸੋ ਤੁਹਾਨੂੰ ਦਿਖਾਨਾ ਵਾ ਸਫਾਈਆਂ ਕਿੱਦਾਂ ਕਰਦੇ ਪਏ ਸਾਰੇ ਜਣੇ। ਵੇਖੋ, ਚੰਗਾ ਖਲਾਰਾ ਪਾਇਆ ਹੈ ਮੇਰੇ ਘਰਦਿਆਂ ਨੇ।
ਤੇ ਆਪੇ ਕਹਿੰਦਾ ਸੀ ਮੈਂ ਖਲਾਰਾ ਵੇਖਣਾ ਚਾਹੁੰਦਾ।
ਤੇ ਆਹੋ, ਮੈਂ ਉਹੀਓ ਵੇਖਾਂ ਆਨਿਆ ਵਾ ਕਿ ਮੈਂ ਖਲਾਰਾ ਵੇਖ ਲਿਆ ਵਾ।
ਉਹ ਚੁੱਕ ਲੈਣਾ ਨਹੀਂ।
ਕੋਈ ਨਹੀਂ ਟੁੱਟਣ ਦੇ।
ਉਹ ਟੁੱਟਣ ਦੇ, 80 ਰੁਪਏ ਦਾ ਹੈਗਾ ਸੀ, ਟੁੱਟਣ ਦੇ। ਹੁਣ 130 ਦਾ ਹੁੰਦਾ ਤੇ ਸਾਂਭ ਸਾਂਭ ਰੱਖਣਾ ਸੀ।
ਆਹੋ, ਇਹਨੂੰ ਪੇਟੀ ਜੀ ਸਾਂਭ ਲੈਣਾ ਸੀ, ਹੋਰ ਮਹਿੰਗਾ ਹੁੰਦਾ ਤੇ ਹੈ। ਠੀਕ ਆ, ਮੰਮੀ ਨੇ ਸਾਰੀਆਂ ਪੇਟੀਆਂ ਪੂਟੀਆਂ ਖੋਲ੍ਹਤੀਆਂ ਵਾ, ਜੋ ਕੁਛ ਵੀ ਆ। ਆਹ ਵੇਖੋ, ਇਹ ਸਾਰਾ ਵੇਖੋ।
ਅੱਗੇ 80 ਦਾ ਹੈਗਾ ਤੇ ਉਹ ਭਾਈ ਨੂੰ ਕਹਿੰਦੇ 70 ਦਾ ਲਾਓ, ਕਹਿੰਦਾ ਜਦੋਂ 120 ਕਹਿੰਦਾ ਸੀ, 100 ਕਹਿੰਦਾ ਸੀ, ਕਹਿੰਦਾ 90 ਲਾ ਲਿਓ।
ਯਾਰ, ਆਹ ਸਾਡਾ ਕੰਮ ਹੈਗਾ ਬਾਰਗੇਨਿੰਗ ਕਰਨਾ, ਠੀਕ ਆ?
70 ਰੁਪਏ ਪਾਏ ਤੇ ਕਹਿੰਦਾ ਨਹੀਂ, 10 ਰੁਪਏ ਹੋਰ ਪਾਓ।
ਤੇ ਹਾਂ, ਤੈਨੂੰ ਪਤਾ ਦੁਕਾਨਾਂ ਵਾਲੇ ਚੀਜ਼ਾਂ ਵੱਧ ਹੀ ਦੱਸਦੇ ਆ, ਤੇ ਆਪਾਂ ਸੋ ਘੱਟ ਰੇਟ ਤੇ ਲੈ ਕੇ ਆਏ ਆ। ਇਹ 'ਚ ਕਿਹੜੀ ਗੱਲ ਹੈਗੀ? ਨਾਰਮਲ ਗੱਲ ਆ। ਤੇਰੇ ਵਰਗਾ ਹੁੰਦਾ ਤੇ ਬੰਦਾ ਲੁੱਟ ਕੇ ਆ ਜਾਂਦਾ ਵਾ, ਲਟਾ ਕੇ।
ਤੇ ਤੁਸੀਂ ਕਿਸੇ ਹੋਰ ਦੇ ਖਾਤੇ 'ਚ ਪਾ ਕੇ ਆਏ ਆ ਪੈਸੇ ਜਿਹੜੇ।
ਮੰਮੀ, ਉਹਦੀ ਦੁਕਾਨ ਤੇ ਸਕੈਨਰ ਲੱਗਾ ਹੋਇਆ ਸੀ ਤੇ ਮੈਂ ਸਕੈਨ ਕਰਤਾ, ਤੇ ਉਹ ਕਹਿੰਦਾ ਆਹ ਕਿਸੇ ਹੋਰ ਦਾ, ਮਤਲਬ ਕਿ ਮੇਰੇ ਭਰਾ ਜਾਂ ਸਮਥਿੰਗ ਕੋਈ ਹੋਏਗਾ।
ਅੱਛਾ, ਤੇ ਉਹਨੇ ਲਗਾਇਆ ਕਿਉਂ ਫਿਰ?
ਤੇ ਮੰਮੀ ਉਹੀ ਨਾ, ਕਹਿੰਦਾ ਉਹਨੇ ਲਾਤਾ ਨਾ, ਕੋਈ ਭਰਾ ਕੋਈ ਹੋਏਗਾ, ਤੇ ਆਹ ਕਹਿੰਦੀ ਕੋਈ ਹੋਰ ਹੈਗਾ ਵਾ।
ਉਹ ਚੁੱਕਦਾ ਪਿਆ ਸੀ ਆਪਣਾ ਜਿਹੜਾ ਉਹਨੇ ਜਿਹੜੇ ਤੋਂ ਕਰਾਉਣਾ ਸੀ, ਉਹ ਪਿੱਛੋਂ ਚੁੱਕਦਾ ਪਿਆ। ਇਹਨੇ ਅੱਗੇ ਲਟਕੇ ਹੋਏ ਦੇ ਉੱਤੇ ਕਰਤਾ, ਇਹਨਾਂ ਨੇ ਵੇਖਿਆ ਨਹੀਂ ਉਹਦੇ ਵੱਲ ਕਿ ਉਹ ਪਿੱਛੋਂ ਚੁੱਕਦਾ ਪਿਆ ਵਾ।
ਹੈ ਮੰਮੀ, ਉਹ ਅਗਲੇ ਖਾਤੇ ਤੇ ਉਹਦੇ ਆਖਿਰ ਤੇ ਕਿਸੇ ਆਪਣੇ ਘਰ ਦੀ ਫੈਮਿਲੀ ਚੋਂ ਹੀ ਗਏ ਨਾ, ਕਹਿੰਦੀ ਕਿਸੇ ਹੋਰ ਦੇ ਖਾਤੇ 'ਚ ਪਾਤੇ।
ਬਾਅਦ 'ਚ ਉਹਨੇ ਕਿਹਾ, ਕਹਿੰਦਾ
ਕਿੱਦਾਂ ਦੀ ਗੱਲਾਂ ਕਰਦੀ ਪਈ
ਤੇ ਉਹਨੂੰ ਉਹ ਕੀ ਕਹਿੰਦਾ ਜਿਹਦਾ ਪਾਇਆ?
ਹੈਂ? ਉਹ ਕਹਿੰਦਾ ਕੋਈ ਗੱਲ ਨਹੀਂ।
ਉਹ ਵੀ ਮੂੰਹ ਬਣਾ ਕੇ ਬਹਿ ਹੀ ਗਿਆ ਸੀ। ਲੈ
ਆਹੋ, ਸਹੀ ਗੱਲ, ਉਹ ਤੇ ਬਹਿ ਹੀ ਗਿਆ ਸੀ। ਕਹਿੰਦਾ ਪਰ ਭਰਾ ਕਿੱਥੇ ਪਾਤੇ ਤੂੰ ਦੱਸ? ਆ ਕੁੜੀ ਸਿਆਣੀ ਹੈਗੀ ਆ ਜਿਆਦੀ। ਕਿੱਧਰ ਗਈ? ਹਾਂ।
ਕਹਿੰਦਾ ਤੇ ਹੈਗਾ ਸੀ, ਲੈ ਆ ਕਿਹਦੇ ਚ ਪਾਤੇ ਜੇ, ਮੇਰੇ ਫੋਨ 'ਚ ਤੇ ਆਏ ਨਹੀਂ।
ਯਾਰ, ਦੁਕਾਨ ਤੇ ਉਹਦੀ ਲੱਗੀ ਸੀ, ਗੱਲ ਖਤਮ, ਆਪਾਂ ਕੀ ਲੈਣਾ?
ਕਹਿੰਦਾ ਉਹਨੇ, ਕਹਿੰਦਾ ਲੈ ਉਹਨੇ ਵੀ ਆਪਣਾ ਲਾ ਲਿਆ ਵਾ।
ਕੀ ਦੇਂਦੇ ਜੇ?
ਆ ਮੂੰਗਫਲੀ।
ਆਹ ਕਾਹਦੇ ਵਾਸਤੇ?
ਉਹ ਤੋਤਿਆਂ ਨੂੰ ਪਾ ਦੇ।
ਉਹ ਯਾਰ, ਸਲਾਬੀ ਹੋਈ ਆ।
ਤੇ ਉਹਨਾਂ ਨੇ ਗਰਮ ਕਰਕੇ ਖਾਣੀ ਆ।
ਤੇ ਦੇ ਦੋ, ਗਰਮ ਕਰਕੇ ਦੇ ਦੋ, ਵਿਚਾਰੇ ਖਾ ਲੈਣਗੇ।
ਦੱਸ, ਉਹਨਾਂ ਨੇ ਇਸ ਤਰ੍ਹਾਂ ਹੀ ਖਾ ਲੈਣੀ ਆ।
ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਲੋਹੜੀ ਆ ਗਈ ਆ।
ਨਹੀਂ, ਲੋਹੜੀ ਆ ਗਈ ਹੈ, ਪਿਛਲੀ ਲੋਹੜੀ ਦੀ ਪਈ ਹੋਈ।
ਹੈਂ?
ਇਹ ਉੱਥੋਂ ਲਿਆਂਦੀ ਸੀ ਅਨੰਦਪੁਰੋਂ, ਪ੍ਰਸ਼ਾਦ ਮਿਲਿਆ ਸੀ।
ਅੱਛਾ, ਤੇ ਫਿਰ ਤੁਸੀਂ ਪ੍ਰਸ਼ਾਦ ਵਿੱਚ ਖਾਓਗੇ?
ਹੁਣ ਉਹ ਸਲਾਬ ਗਈ ਹੈ ਤੇ ਕੀ ਖਾਈਏ?
ਅੱਛਾ, ਤੋਤਿਆਂ ਨੂੰ ਪਾ ਦੇਣੀ ਆ।
ਹਾਂ, ਤੋਤਿਆਂ ਨੇ ਖਾ ਲੈਣੀ।
ਠੀਕ ਆ। ਤੇ ਗਾਇਸ, ਆਪਾਂ ਖਾ ਲਈਏ ਰੋਟੀ ਆਪਣੀ ਗਰਮ ਗਰਮ। ਯਾਰ, ਚਮਚ ਕਿਹਨੇ ਦੇਣਾ ਵਾ? ਤੇ ਗਾਇਸ, ਮੈਂ ਨਾ ਤੁਹਾਨੂੰ ਇੱਕ ਚੀਜ਼ ਦਿਖਾਣੀ ਸੀ। ਮੈਂ ਹੁਣ ਨਾ ਡਾਕਟਰ ਕੋਲ ਹੋ ਕੇ ਆਇਆ ਤੇ ਡਾਕਟਰ ਨੇ ਮੈਨੂੰ ਆਹ ਡ੍ਰੌਪ ਦੋ ਲਿਖ ਕੇ ਦਿੱਤੇ ਆ। ਉਹ ਕਹਿੰਦਾ ਇਹਨਾਂ ਨੂੰ ਪਾਓ ਤੇ ਤੁਹਾਡੀਆਂ ਅੱਖਾਂ ਕਲੀਨ ਹੋ ਜਾਣਗੀਆਂ, ਸਾਫ਼ ਹੋ ਜਾਣਗੀਆਂ ਮਤਲਬ। ਤੇ ਮੈਂ ਹੁਣੇ ਲੈ ਕੇ ਆਇਆ, ਥੋੜ੍ਹੀ ਦੇਰ ਹੋਈ ਆ, ਤੇ ਇਹਨੂੰ ਯੂਜ਼ ਕਰਦੇ ਹੁਣ। ਰੱਖ ਦਿਓ ਮੈਡਮ। ਇੱਧਰ ਵੇਖੀ।
ਤੈਨੂੰ ਦੇਖ ਰਹੇ ਸਾਰੇ ਜਾਣੇ, ਪਤਾ ਤੈਨੂੰ?
ਦੇਖੀ ਜਾ।
ਡਰਦੀ ਨਹੀਂ ਯਾਰ ਕਿਸੇ ਤੋਂ ਆ। ਮੰਮੀ ਵਿਚਾਰੀ ਸਾਡੀ ਬੜੀ ਮਿਹਨਤ ਕਰਦੀ ਆ। ਦੱਸੋ ਯਾਰ ਮੈਨੂੰ, ਮੈਂ ਵੀ ਕਰਦਾ ਕੁਛ। ਦੱਸੋ ਤੇ ਸਹੀ ਮੈਨੂੰ, ਤੁਹਾਨੂੰ ਪਤਾ ਮੇਰੀ ਲੱਤ ਠੀਕ ਨਹੀਂ ਗੀ।
ਹਾਂ।
ਹੈਂ? ਉਹ ਵੇਖੋ ਜੈਸ ਵੀ ਤੇ ਲੱਗੀ ਹੋਈ ਹੋਵੇ, ਉਹ ਵਿਚਾਰੀ ਨਹਾਤੀ ਧੋਤੀ ਵੀ ਕਰੀ ਜਾਂਦੀ ਸਭ ਕੁਛ।
ਫੇਰ। ਹਾਂ।
ਹੈਂ?
ਹਾਂ।
ਹੱਸੀ ਉਹ ਕੀ ਨਹੀਂ ਨਹਾਤੀ ਅਜੇ ਤੱਕ?
ਨਹਾਤੀ ਆ। ਤੁਸੀਂ ਕਿਹੜਾ ਨਹਾਤੇ ਜੇ?
ਹਾਂ ਤੇ ਨਹਾਤੀ। ਮੈਂ ਨਹੀਂ ਨਹਾਤਾ ਯਾਰ, ਮੈਂ ਪੱਟੀ ਕਰਕੇ ਨਹੀਂ ਨਹਾਤਾ, ਪੈਰ ਕਰਕੇ, ਇਸ ਕਰਕੇ।
ਹਾਂ ਠੀਕ।
ਹਾਂ, ਕਰ ਦੋ ਕਰ ਦੋ ਜਲਦੀ ਜਲਦੀ।
ਕਰਦੀ ਪਈ ਆ, ਸਵੇਰ ਦੀ ਲੱਗੀ ਹੋਈ ਆ।
ਚਲੋ ਕੋਈ ਨਹੀਂ ਮੰਮੀ,
ਤੂੰ ਕਿਹੜਾ ਪੁੱਛ ਲਿਆ ਕਿ ਲਿਆਓ ਮੰਮੀ, ਮੈਂ ਵੀ ਤੇਰੇ ਨਾਲ ਪੱਖਾ ਹੀ ਸਾਫ਼ ਕਰਾ ਦਾਂ। ਪੱਖਾ ਵੀ ਮੈਂ ਉੱਪਰ ਕਰ ਲਿਆ, ਮੈਂ ਇੱਥੇ ਕੁਰਸੀ ਰੱਖ ਕੇ ਕੱਲੀ ਨੇ ਸਾਫ਼ ਕਰ ਲਿਆ।
ਪੱਖਾ ਕਰ ਦੇਣਾ ਵਾ, ਕਰ ਦੇ।
ਉਹ ਕਰ ਲੈਣਾ ਐ ਵਾਲਾ ਜਿਹੜਾ ਜ਼ਿਆਦਾ ਗੰਦਾ ਹੈ ਸੁਪਨੇ ਕੋਲ ਕਰਾਓ।
ਹਾਂ।
ਬਾਹਰ ਵਾਲਾ ਪੱਖਾ ਮੈਂ ਕਰ ਦਾਂਗਾ।
ਠੀਕ ਆ। ਕਦੋਂ?
ਹੈਂ, ਆ ਗਏ ਹੁਣੇ ਬਾਜ਼ਾਰ ਚੱਲਾਂ, ਆ ਕੇ ਕਰ ਦੇਣਾ।
ਅੱਛਾ।
ਤੇ ਜੈਸ ਤੇ ਮੈਂ ਪੀਣ ਆਏ ਆ ਬੋਤਲ।
ਹੈਲੋ।
ਪੀ ਜਲਦੀ ਜਲਦੀ ਚਲੀਏ। ਬੜੀ ਟੇਸਟੀ ਹੈਗੀ ਜੈਸ, ਹਨਾ?
ਹੂੰ।
ਪੀ ਲਈ? ਚਲੀਏ ਫਿਰ, ਪੈਸੇ ਦੇ ਕੇ ਚੱਲਦੇ ਆ।
ਥੋੜੀ ਰਹਿ ਗਈ ਆ।
ਹੋਈ ਨਹੀਂ ਹਲੇ? ਚੱਲ ਮੈਂ ਪੈਸੇ ਦੇਣਾ ਜਾ ਕੇ। ਖਾ ਲਾ ਖਾ ਲਾ, ਮੈਂ ਨਹੀਂ ਖਾਣਾ, ਤੂੰ ਖਾ।
ਖਾ ਲਓ।
ਭਾਈ ਤੁਹਾਡੀ ਜਿਹੜੀ ਬੋਤਲ ਹੈਗੀ ਬਹੁਤ ਸਵਾਦ ਸੀ। ਹਾਂਜੀ, ਬੜਾ ਮਜ਼ਾ ਆਇਆ ਪੀ ਕੇ। ਕੋਈ ਨਹੀਂ, ਨੈਕਸਟ ਟਾਈਮ ਤੁਹਾਡੇ ਕੋਲ ਫੇਰ ਆਵਾਂਗੇ। ਹਾਂਜੀ ਠੀਕ ਆ ਭਾਜੀ, ਚੱਲ ਜਾ ਚਲੀਏ। ਤੇ ਭਾਜੀ ਫੋਨ ਲੈਣ ਗਏ, ਕਹਿੰਦੇ ਆਪਣਾ ਜਿਹੜਾ ਚੈਨਲ ਆ ਸਾਨੂੰ ਦੱਸੋ, ਅਸੀਂ ਤੁਹਾਨੂੰ subscribe ਕਰਨਾ ਵਾ। ਲਿਖਿਓ ਭਾਈ, sammyverma YouTube, Sammy SAMMY ਵਰ।
ਹਾਂ।
ਠੀਕ ਆ ਭਾਜੀ, ਆਹ ਹੈਗਾ ਜੀ ਆਪਣਾ ਚੈਨਲ, subscribe ਕਰ ਲਓ। ਹਾਂਜੀ, ਤੇ ਨੋਟੀਫਿਕੇਸ਼ਨ ਉਹ ਕਰੋ, ਔਨ ਕਰ ਲਓ, ਆਲ ਤੇ ਕਰ ਲਓ, ਤੁਹਾਨੂੰ ਨੋਟੀਫਿਕੇਸ਼ਨ ਮਿਲ ਜਾਏਗਾ। ਗਾਇਸ ਹੁਣ ਆ ਜਿਹੜਾ ਇਹ ਵਾਲਾ ਲੋਕ ਹੈਗਾ, ਇਹਨੂੰ ਮੈਂ ਚੇਂਜ ਕਰਾਉਣ ਚੱਲਾਂ ਵਾਂ। ਆਪਣੇ ਮਹਾਜਨ ਸਾਹਿਬ ਹੈਗੇ ਨੇ, ਉਹਨਾਂ ਕੋਲ ਹੈਗੇ ਰਿਤੀ ਦਾ ਲੋਕ ਹੈਗਾ ਵਾ। ਚਲੋ ਫਿਰ ਦੇ ਗਿਆ ਨਾ ਉਹਨਾਂ ਨੂੰ। ਗਾਇਸ ਉਹ ਘੜੀ ਫੇਰ ਆ ਗਈ ਆ ਕਿ ਜਿਹੜੀ ਜੈਸ ਮੇਰੀ ਪੱਟੀ ਕਰਨ ਲੱਗੀ ਆ, ਪਰ ਐਰਕੀ ਪੱਟੀ ਨਾ ਕਰੀ, ਠੀਕ ਆ? ਟਿਊਬ ਹੈਗੀ ਨਾ, ਟਿਊਬ ਲਾ ਦੀ। ਓਕੇ।
ਯੈਸ।
ਯਾਰ ਬੜੀ ਬੀਬੀ ਹੈਗੀ ਯਾਰ, ਮੈਂ ਤੇ ਸੱਚੀ ਮੋਤੀ ਹੀ ਦਾਨ ਕੀਤੇ ਹੋਣੇ ਆ ਜਿਹੜੀ ਮੈਨੂੰ ਐਨੀ ਵਧੀਆ ਕੀ ਕਹਿੰਦੇ ਆ ਵਹੁਟੀ ਮਿਲੀ ਤੇ ਇੰਨੀ ਵਧੀਆ ਮੈਨੂੰ ਮੰਮੀ ਮਿਲੀ। ਸਹੀ ਗੱਲ ਆ, ਮੇਰੇ ਤੇ ਇਹਨਾਂ ਨੂੰ ਪੈਰ ਧੋ ਧੋ ਪੀਣੇ ਚਾਹੀਦੇ ਆ।
ਹੈਂ?
ਤੇਰੇ ਕਿ ਮੇਰੇ?
ਅੱਛਾ ਨਹੀਂ, ਅੱਜ ਸੌਰੀ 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 ਗਾਇਸ, ਇਹਨਾਂ ਦੇ ਪੈਰ ਧੋ ਧੋ ਪੀਣੀ ਚਾਹੀਦੇ ਮੈਨੂੰ, ਕਿਉਂਕਿ ਮੋਤੀ ਦਾਨ ਕਿੰਨੇ ਮੈਂ ਕੀਤੇ ਸੀ।
ਆ ਵੇਖੋ। ਹੂੰ।
ਹਾਂ, ਮੋਤੀ ਦਾਨ ਮੈਂ ਕੀਤੇ ਸੀ, ਤੇ ਜਿਹੜੇ ਮੈਨੂੰ ਇਹੋ ਜਿਹੇ ਕੀ ਕਹਿੰਦੇ ਆ ਘਰ ਵਾਲੇ ਮਿਲੇ ਆ।
ਇਹ ਲਾਇਆ ਉਹ ਆਪੇ ਨਾ ਲਾਏ, ਹੁਣ ਥੋੜੀ ਚੁੱਕੇ ਹੋਏ ਆ।
ਕਿੱਦਾਂ ਲੱਥੂਗਾ ਇਹਦਾ?
ਆ ਵੇਖੋ, ਲਾ ਲੱਗੀ ਨਾ ਖਿੱਚ।
ਵੇਖ ਲੱਗਾ, ਵੇਖ ਲੱਗਾ, ਵੇਖ ਲੱਗਾ, ਇਹ ਸਹੀ ਗੱਲ ਹੀ ਪਾਗਲ, ਦਰਦ ਨਾ ਹੋਵੇ।
ਓਏ ਓਏ, ਦੋ ਦਿਨ ਹੋਏ ਵਾਧੂ ਦਰਦ ਹੋਣੀ ਵਾਧੂ।
ਉਹ ਨਹੀਂ ਕਿ ਡੈਟੋਲ।
ਮੈਂ ਆਪਣੀ ਤਾਰੀਫ ਵਾਪਸ ਲੈ ਲੈਣੀ ਜੇ ਤੂੰ ਨਾ ਕੋਈ ਕੁਛ ਗਲਤ ਕੰਮ ਕੀਤਾ ਤੇ।
ਮਾੜਾ ਜਿਹਾ ਚਿਪਕਿਆ।
ਹੈਂ, ਤਾਰੀਫ ਵਾਪਸ ਲੈ ਲੈਣੀ ਮੈਂ ਆਪਣੀ।
ਤਾਰੀਫ।
ਹਾਂ, ਧਿਆਨ ਨਾਲ ਯਾਰ।
ਨਰਮ ਹੁੰਦਾ। ਉਹ ਉਹਦੇ ਵਾਂਗੂ ਹੀ ਆ, ਬੀਟਾਡੀਨ ਵਾਂਗੂ, ਜਿਵੇਂ ਹੁੰਦੀ ਨੀ ਬੀਟਾਡੀਨ ਦੀ ਟਿਊਬ ਮਿਲਦੀ ਹੁੰਦੀ ਸੀ, ਉਹਦੇ ਵਾਂਗੂ।
ਹਾਂ। ਅੱਛਾ, ਸੇਮ ਹੈਗੀ ਆ। ਆਹ ਡਾਕਟਰ ਨੇ ਦਿੱਤੀ ਆ ਤੇ ਕੋਈ ਸੋਚ ਸਮਝ ਕੇ ਦਿੱਤੀ ਹੋਣੀ ਆ।
ਮੈਂ ਸਮਝਦੀ ਸੀ ਚਿੱਟੇ ਰੰਗ ਦੀ ਕੋਈ ਨਾ ਹੋਣੀ ਅੰਦਰ ਕਰੀਮ ਜੀ।
ਹੂੰ।
ਉਹ ਬੀਟਾਡੀਨ ਵਰਗੀ।
ਠੀਕ ਆ ਫਿਰ। ਧਾਰਨਾ ਧਾਰਨਾ ਹਈ ਲੱਗਣ ਦੀ ਉਹ।
ਤੇ ਲੱਗਣੀ ਹੈ, ਜ਼ਖਮ ਹੈਗਾ ਤੇ।
ਓਏ ਹੌਲੀ। ਜੈਸ ਨੇ ਜਿਹੜਾ ਹੈਗਾ ਆਪਣਾ ਪੈਰ ਤੇ ਦਵਾਈ ਲਾਤੀ ਆ, ਤੇ ਪਰ ਮੈਨੂੰ ਇੱਕ ਨਾ ਬੜਾ ਇਹ ਤੋਂ ਸ਼ਿਕਵਾ ਤੇ ਗਿਲਾ ਹੈਗਾ ਵਾ। ਇਹਨੇ ਹੁਣੇ ਮੇਰੀ ਦਰਦ ਪੂਰੀ ਕਰਵਾਈ ਆ ਪੈਰਾਂ ਦੀ, ਮੇਰੇ ਚੀਕਾਂ ਮਰਵਾਈਆਂ ਵਾ ਇਹਨੇ ਪੱਟੀ ਲਾਂਦੇ ਲਾਂਦੇ।
ਅੱਛਾ।
ਇਹਨੂੰ ਮੈਂ ਕਿਹਾ ਵੀ ਸੀ ਹੌਲੀ ਕਰ, ਹੌਲੀ ਕਰ, ਬਟ ਨਹੀਂ, ਇਹ ਨਹੀਂ ਸਮਝਣ ਵਾਲੀ ਹੈਗੀ ਆ।
ਹੌਲੀ ਹੌਲੀ ਉਹ ਕੀਤਾ ਸੀ, ਉਹਨੂੰ ਲੇਖਣਾ ਹੀ ਸੀ ਉਹਨੂੰ ਖੋਲ ਖੋਲ ਕੇ ਐਵੇਂ ਕਰਦੇ।
ਹਾਂ, ਮੈਂ ਦਵਾਈ ਖਾਧੀ ਸੀ ਗਾਇਸ ਦਰਦ ਵਾਸਤੇ, ਤੇ ਕੀ ਕੀਤਾ ਇਹਨੇ? ਇਹਨੇ ਫਿਰ ਉਹ ਦਰਦ ਨੂੰ ਛੁਡਾ ਤਾ। ਤੁਸੀਂ ਆਪੇ ਹਿਸਾਬ ਲਾਓ।
ਛੇੜਤਾ।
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 ਆਹੋ, ਆਪਣੇ ਕਾਕੇ ਨੂੰ ਸਵਾਉਂਦੇ ਆ। ਸੋ ਗਈ ਕਾਕੀ ਸਾਡੀ, ਸਾਡੀ ਬੀਬੀ ਕੁੜੀ, ਤੰਗ ਤੁੰਗ ਕਰਕੇ ਸਾਰਿਆਂ ਨੂੰ। ਹੁਣੇ ਉਹ ਚੂੰ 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 ਕਰਦੀ ਪਈ ਸੀ। ਵਿੱਚ ਵਿੱਚ ਬੰਦਿਆਂ ਨੂੰ ਕਹਿੰਦੇ ਨਾ ਬੱਚੇ ਨੂੰ ਦੌਰੇ ਪੈਂਦੇ ਹੁੰਦੇ, ਚੂੰ ਚੂੰ ਕਰਦੀ। ਗਾਇਸ, ਮੈਂ ਪੂਰੀ ਤਰ੍ਹਾਂ ਕਲਪ ਗਿਆ ਵਾ। ਕਦੀ ਪੈਰਾਂ ਤੇ ਦਵਾਈ ਲਾਓ, ਕਦੀ ਅੱਖਾਂ ਦੇ ਵਿੱਚ ਆਈ ਡ੍ਰੌਪ ਪਾਓ, ਇੱਕ ਨਹੀਂ ਛੱਡ ਕੇ ਦੋ ਦੋ ਪਾਓ। ਤੇ ਯਾਰ ਮੈਂ ਬੜਾ ਕਲਪਿਆ ਆਇਆ ਵਾਂ ਇਸ ਚੀਜ਼ ਤੋਂ, ਮਤਲਬ ਕਿ ਇੰਨਾ ਮੈਨੂੰ ਹੋਣ ਦਿਆ ਵਾ ਕਿ ਪਤਾ ਨਹੀਂ ਕੀ ਹੋ ਗਿਆ ਮੈਨੂੰ, ਨਜ਼ਰ ਹੀ ਲੱਗ ਗਈ ਕਿਸੇ ਦੀ।
ਤਾਈਓ ਕਾਲੇ ਕੱਪੜੇ ਪਾਏ ਆ।
ਆ ਤਾਈਓ ਮੈਂ ਕਾਲੇ ਕੱਪੜੇ ਪਾਏ, ਨਜ਼ਰ ਲੱਗ ਗਈ, ਮਾਂ ਦੇ ਲਾਲ ਨੂੰ ਨਜ਼ਰ ਲੱਗ ਗਈ ਆ। ਆ ਸਹੀ ਗੱਲ ਆ, ਮਾਂ ਆਪਣਾ ਤੇ ਬਚਾਅ ਕਰੀ ਜਾਂਦੀ।
ਆਹੋ, ਮਾਂ ਨੇ ਵੀ ਕਾਲੇ ਹੀ ਪਾਏ ਆ।
ਲੈ ਸਾਡੀ ਮਿਸ਼ਟੀ ਨੇ ਵੀ ਕਾਲੇ ਪਾਏ ਜੀ। ਲਓ ਜੀ, ਸਾਰੇ ਕਾਲੋ ਕਾਲੀ ਹੋਏ ਪਏ।
ਸਭ ਨੇ ਇੱਕੋ ਜਿਹੇ ਪਾਏ ਆ।
ਮੇਰੇ
ਬਸ ਇੱਕ ਇਹਨੂੰ ਨੀ ਨਜ਼ਰ ਲੱਗੀ ਆ, ਚਿੱਟੀ ਜਿਹੀ ਹੋਈ ਪਈ ਆ।
ਮੇਰੇ ਵੀ, ਮੈਂ ਵੀ ਕਾਲੇ ਪਾਣੇ ਸੀ ਜੇ ਉਹ ਸ਼ਰਟ ਧੋਤੀ ਹੁੰਦੀ, ਉਹ ਧੋਤੀ ਹੁੰਦੀ ਸੀ, ਮੈਂ ਵੀ ਉਹੀ ਪਾ ਲੈਣੇ ਸੀ।
ਲੈ ਇਹਨੇ ਵੀ ਉਹੀ ਕਾਲੇ ਕੱਪੜੇ ਪਹਿਨੇ, ਇਹਨੇ ਵੀ ਸਾਡੇ ਚ ਮਿਲ ਜਾਣਾ ਸੀ, ਏਦਾਂ ਵੱਖਰੀ ਵੱਖਰੀ ਲੱਗਣ ਦੀ ਆ।
ਹਾਂ।
ਆਈ ਡ੍ਰੌਪਸ ਪਾਓ।
ਇੱਕ ਤੇ ਯਾਰ ਮੈਨੂੰ ਨਾ ਤੁਸੀਂ ਨਹੀਂ ਟਿਕਣ ਦਿੰਦੇ ਜੇ, ਤੁਸੀਂ ਬਾਰ-ਬਾਰ ਕੋਈ ਨਾ ਕੋਈ ਚੀਜ਼ ਲੈ ਕੇ ਆ ਜਾਂਦੇ ਜੇ। ਕਦੀ ਤੁਸੀਂ ਮੇਰਾ ਪੈਰ ਤੇ ਦਵਾਈ ਲਾਣੀ ਆ, ਕਦੀ ਮੈਨੂੰ ਆਈ ਡ੍ਰੌਪ ਪਾਣੇ ਆ।
ਆਪਾਂ ਨਾ ਤੁਹਾਡਾ ਬਹੁਤ ਧਿਆਨ ਰੱਖਦੇ ਹਾਂ, ਤੁਹਾਡੇ ਵਾਂਗੂ ਨਹੀਂ।
ਮੇਰੇ ਵਾਂਗੂ ਕੀ ਨਹੀਂ? ਮੈਂ ਨਹੀਂ ਤੇਰਾ ਧਿਆਨ ਰੱਖਦਾ, ਕਹਿ ਦੇ।
ਕੀ ਪਤਾ, ਮੇਰੇ ਨਾਲ ਹਜੇ ਇਹੋ ਜਿਹਾ ਇੰਸੀਡੈਂਟ ਹੋਇਆ ਨਹੀਂ ਕੋਈ।
ਚਲੋ ਯਾਰ, ਹੁਣ ਪਾਈਏ ਆਪਾਂ ਆਈ ਡ੍ਰੌਪ, ਕਿਉਂਕਿ ਇਹਦੇ ਨਾਲ ਹੀ ਸਾਡੀਆਂ ਜਿਹੜੀਆਂ ਅੱਖਾਂ ਕਲੀਨ ਹੋਣੀਆਂ ਵਾ। ਹੁਣ ਡਾਕਟਰ ਸਾਹਿਬ ਨੇ ਲਿਖ ਕੇ ਦਿੱਤਾ ਵਾ ਤੇ ਹੁਣ ਪਾਉਣਾ ਤੇ ਪੈਣਾ ਹੀ ਆ। ਫਿਰ ਨੰਨਾ ਨਖਰਾ ਕੀ ਤੇ ਫਿਰ। ਤੇ ਗਾਇਸ, ਹੁਣ ਜਿਹੜਾ ਸਮੇਂ ਹੋ ਚੁੱਕਾ ਹੈ ਬਹੁਤ ਜ਼ਿਆਦਾ ਰਾਤ ਦਾ, ਤੇ ਹੁਣ ਆਪਾਂ ਤੁਹਾਨੂੰ ਮਿਲਾਂਗੇ ਨੈਕਸਟ ਵਲੌਗ 'ਚ। ਅਗਲੇ ਵਲੌਗ ਦੀ ਤਿਆਰੀ ਕਰਨੀ ਆ ਤੇ ਹਜੇ ਤੱਕ ਵੀਡੀਓ ਨਹੀਂ ਸਾਡੀ ਜਿਹੜੀ ਹੈਗੀ ਐਡਿਟ ਹੋਈ ਆ ਤੇ ਉਹਨੂੰ ਅਪਲੋਡ ਨਹੀਂ ਕੀਤਾ, ਹਜੇ ਕੁਛ ਵੀ ਨਹੀਂ ਹੋਇਆ ਤੇ ਹਜੇ ਬੜੇ ਕੰਮ ਪਏ ਹੋਏ ਆ। ਰਾਤ ਦਾ ਟਾਈਮ ਵੱਜ ਗਿਆ ਹੋਇਆ ਵਾ ਘੱਟੋ ਘੱਟ 11:30 ਦਾ ਤੇ ਸ਼ਾਇਦ 11:45 ਹੋਏ ਆ। ਤੇ ਹੁਣ ਬਸ ਸਾਡੀ ਆਪਾਂ ਹਜੇ ਡਰੋਪ ਵੀ ਪਾਣੇ ਆ ਤੇ ਮਤਲਬ ਬੜੇ ਕੰਮ ਪਏ ਹੋਏ ਆ। ਸੋ ਪਲੀਜ਼ ਸਾਡੀ ਵੀਡੀਓ ਨੂੰ ਵੇਖੋ, ਲਾਈਕ ਕਰੋ, ਸ਼ੇਅਰ ਕਰੋ ਤੇ ਮਿਲਦੇ ਤੁਹਾਨੂੰ ਨੈਕਸਟ ਵਲੌਗ 'ਚ।